canada ਤੋਂ ਪੰਜਾਬਣ ਕਰਮਜੀਤ ਕੌਰ ਨੂੰ deport ਕੀਤਾ ਜਾ ਰਿਹਾ ਹੈ। ਅੱਜ canada ਤੋਂ ਕਰਮਜੀਤ ਕੌਰ ਨੂੰ deport ਕੀਤਾ ਜਾਵੇਗਾ ਅਤੇ ਕਰਮਜੀਤ ਕੌਰ ਮੁੜ ਤੋਂ ਪੰਜਾਬ ਵਾਪਿਸ ਆਵੇਗੀ। ਜੇਕਰ ਗੱਲ ਕਰੀਏ ਤਾਂ ਸਰਕਾਰ ਵੱਲੋਂ ਬੀਤੇ ਦਿਨੀ ਹੀ ਪੰਜਾਬਣ ਕਰਮਜੀਤ ਕੌਰ ਨੂੰ canada ਤੋਂ deport ਕਰਨ ਦੇ ਹੁਕਮ ਜਾਰੀ ਕੀਤੇ ਗਏ ਸਨ ਅਤੇ ਅੱਜ canada ਤੋਂ ਕਰਮਜੀਤ ਕੌਰ ਨੂੰ deport ਕੀਤਾ ਜਾਵੇਗਾ। ਪੰਜ ਸਾਲ ਤੱਕ ਕਰਮਜੀਤ ਕੌਰ ਹੁਣ ਮੁੜ ਤੋਂ canada ਨਹੀਂ ਜਾ ਸਕਦੀ। ਕਰਮਜੀਤ ਕੌਰ ਤੇ canada ਜਾਣ ਤੇ ਬੈਨ ਲਗਾ ਦਿੱਤਾ ਗਿਆ ਹੈ। ਜੇਕਰ ਗੱਲ ਕਰੀਏ ਤਾਂ ਆਖਿਰਕਾਰ ਹੁਣ ਕਰਮਜੀਤ ਕੌਰ ਨੂੰ ਵਾਪਸ ਪੰਜਾਬ ਕਿਉਂ ਭੇਜਿਆ ਜਾ ਰਿਹਾ ਹੈ, ਕਿਉਂ ਉਸ ਨੂੰ canada ਤੋਂ deport ਕਰਨ ਦੇ ਹੁਕਮ ਜਾਰੀ ਹੋਏ? ਤਾਂ ਦੱਸ ਦਈਏ ਕਿ ਕਰਮਜੀਤ ਕੌਰ ਜਲੰਧਰ ਦੇ ਇੱਕ ਠੱਗ ਏਜੰਟ ਦਾ ਸ਼ਿਕਾਰ ਹੋਈ ਸੀ। ਜਾਲੀ ਦਸਤਾਵੇਜ਼ਾਂ ਦਾ ਇਸਤੇਮਾਲ ਕੀਤਾ ਗਿਆ ਸੀ ਫਾਈਲ ਦੇ ਵਿੱਚ ਅਤੇ ਇਸ ਦੇ ਨਾਲ ਹੀ ਜੇਕਰ ਗੱਲ ਕਰੀਏ ਤਾਂ ਜਾਲੀ ਤਰੀਕੇ ਨਾਲ canada ਜਾਣ ਦੇ ਆਰੋਪ ਵੀ ਕਰਮਜੀਤ ਕੌਰ ਦੇ ਉੱਤੇ ਲੱਗੇ ਨੇ, ਜਿਸ ਤੋਂ ਬਾਅਦ ਹੁਣ ਕਰਮਜੀਤ ਕੌਰ ਨੂੰ canada ਤੋਂ deport ਕੀਤਾ ਜਾ ਰਿਹਾ ਹੈ। ਪੱਚੀ ਸਾਲਾ ਕਰਮਜੀਤ ਕੌਰ canada ਦੇ ਐਡਮਿੰਟਨ ਦੇ ਵਿੱਚ ਰਹਿ ਰਹੀ ਸੀ ਅਤੇ ਉੱਥੇ ਪੜ੍ਹਾਈ ਵੀ ਕਰ ਰਹੀ ਸੀ ਤੇ ਨਾਲ-ਨਾਲ ਕੰਮ ਵੀ ਕਰ ਰਹੀ ਸੀ। ਪਰ ਜਦੋਂ ਹੁਕਮ ਜਾਰੀ ਹੁੰਦੇ ਨੇ ਕਿ ਕਰਮਜੀਤ ਕੌਰ ਨੂੰ deport ਕੀਤਾ ਜਾਵੇਗਾ ਤਾਂ ਉਸ ਤੋਂ ਬਾਅਦ ਵੱਖ-ਵੱਖ ਅਦਾਰਿਆਂ ਦੇ ਨਾਲ ਕਰਮਜੀਤ ਕੌਰ ਦੇ ਵੱਲੋਂ ਗੱਲਬਾਤ ਕੀਤੀ ਜਾਂਦੀ ਹੈ ਅਤੇ ਇਸ ਗੱਲਬਾਤ ਦੌਰਾਨ ਕਰਮਜੀਤ ਕੌਰ ਦੇ ਵੱਲੋਂ ਇਹ ਖੁਲਾਸਾ ਕੀਤਾ ਜਾਂਦਾ ਹੈ ਕਿ ਕੋਈ ਵੀ ਦਸਤਾਵੇਜ਼ ਜਾਲੀ ਨਹੀਂ ਲਗਾਏ ਗਏ ਅਤੇ ਉਹ ਬਹੁਤ ਵਧੀਆ ਸਟੂਡੈਂਟ ਹੈ ਅਤੇ ਉਸ ਦੇ ਛੇ ਪੁਆਇੰਟ ਪੰਜ ਬੈਂਡ ਵੀ ਆਏ ਸਨ। ਅਤੇ ਇਸ ਦੇ ਨਾਲ ਹੀ ਜੇਕਰ ਗੱਲ ਕਰੀਏ ਤਾਂ ਹੁਣ canada ਸਰਕਾਰ ਦੇ ਵੱਲੋਂ ਜਿੱਥੇ ਸੱਤ ਸੌ ਵਿਦਿਆਰਥੀਆਂ ਨੂੰ deport ਕਰਨ ਦੇ ਹੁਕਮ ਜਾਰੀ ਕੀਤੇ ਗਏ ਸਨ, ਤਾਂ ਉੱਥੇ ਹੀ ਪੰਜਾਬਣ ਕਰਮਜੀਤ ਕੌਰ ਦਾ ਵੀ ਨਾਮ ਜਿਹੜਾ ਹੈ ਉਹ ਸਾਹਮਣੇ ਆਇਆ ਹੈ। ਤਾਂ ਕਰਮਜੀਤ ਕੌਰ ਨੂੰ ਹੁਣ deport ਕੀਤਾ ਜਾਵੇਗਾ। ਜਲੰਧਰ ਦੇ ਹੀ ਇੱਕ ਠੱਗ ਏਜੰਟ ਦਾ ਸ਼ਿਕਾਰ ਹੋਈ ਸੀ ਪੰਜਾਬਣ ਕਰਮਜੀਤ ਕੌਰ ਅਤੇ ਉਸ ਨੂੰ ਜਾਲੀ ਦਸਤਾਵੇਜ਼ਾਂ ਦੇ ਰਾਹੀਂ canada ਭੇਜਿਆ ਗਿਆ ਸੀ ਅਤੇ ਹੁਣ ਉਸ ਨੂੰ ਵਾਪਸ ਪੰਜਾਬ ਭੇਜਿਆ ਜਾ ਰਿਹਾ ਹੈ। ਜੇਕਰ ਗੱਲ ਕਰੀਏ ਤਾਂ ਕਰਮਜੀਤ ਕੌਰ ਦੇ ਵੱਲੋਂ ਇਹ ਗੱਲ ਦਾ ਵੀ ਖੁਲਾਸਾ ਕੀਤਾ ਗਿਆ ਕਿ ਉਸਨੇ ਕਦੇ ਵੀ ਆਪਣੇ ਏਜੰਟ ਨੂੰ ਫੇਸ ਟੂ ਫੇਸ ਨਹੀਂ ਦੇਖਿਆ, ਉਸ ਨੂੰ ਨਹੀਂ ਪਤਾ ਕਿ ਉਹ ਕਿਵੇਂ ਦਾ ਦਿਸਦਾ ਹੈ, ਕਿਉਂਕਿ ਉਸ ਦੀ ਸਾਰੀ ਗੱਲਬਾਤ ਜਿਹੜੀ ਹੈ ਉਹ ਫੋਨ ਦੇ ਜ਼ਰੀਏ ਹੋਈ ਸੀ। ਕਿਉਂਕਿ ਜਿਵੇਂ ਹੀ ਉਸਨੇ ਆਪਣੀ ਫਾਈਲ ਲਗਾਈ ਤਾਂ ਏਜੰਟ ਦਾ ਕਹਿਣਾ ਸੀ ਕਿ ਉਹਨਾਂ ਨੂੰ ਆਫਿਸ ਆਉਣ ਦੀ ਕੋਈ ਵੀ ਜ਼ਰੂਰਤ ਨਹੀਂ ਹੈ, ਉਹ ਦਫ਼ਤਰ ਤੋਂ ਆਪਣੇ ਬੰਦੇ ਤੁਹਾਡੇ ਘਰ ਭੇਜ ਦੇਵੇਗਾ ਅਤੇ ਇਸ ਦੇ ਨਾਲ ਹੀ ਸਾਰੀ ਡਾਕੂਮੈਂਟੇਸ਼ਨ ਜਿਹੜੀ ਸੀ ਕਰਮਜੀਤ ਕੌਰ ਦੇ ਘਰ ਹੁੰਦੀ ਹੈ ਅਤੇ ਉਸ ਤੋਂ ਬਾਅਦ ਨਾ ਤਾਂ ਪਰਿਵਾਰਕ ਮੈਂਬਰਾਂ ਦੇ ਵੱਲੋਂ ਏਜੰਟ ਦੇ ਨਾਲ ਮੁਲਾਕਾਤ ਕੀਤੀ ਜਾਂਦੀ ਹੈ ਤੇ ਨਾ ਹੀ ਕਰਮਜੀਤ ਕੌਰ ਕਦੇ ਆਪਣੇ ਏਜੰਟ ਨੂੰ ਮਿਲੀ ਸੀ। ਜਿਸ ਤੋਂ ਬਾਅਦ ਫੋਨ ਤੇ ਗੱਲਬਾਤ ਦੇ ਜ਼ਰੀਏ canada ਤੋਂ ਵੀਜ਼ਾ ਜਿਹੜਾ ਹੈ ਉਹ ਪੰਜਾਬਣ ਕਰਮਜੀਤ ਕੌਰ ਦਾ ਆ ਜਾਂਦਾ ਹੈ ਅਤੇ ਕਰਮਜੀਤ ਕੌਰ canada ਚਲੀ ਜਾਂਦੀ ਹੈ। ਦੋ ਹਜ਼ਾਰ ਅਠਾਰਾਂ ਦੀ ਇਹ ਗੱਲ ਹੈ। ਦੋ ਹਜ਼ਾਰ ਅਠਾਰਾਂ ਦੇ ਵਿੱਚ ਕਰਮਜੀਤ ਕੌਰ canada ਜਾਂਦੀ ਹੈ ਅਤੇ ਹੁਣ ਸਰਕਾਰ ਦੇ ਵੱਲੋਂ ਇਹ ਹੁਕਮ ਜਾਰੀ ਕੀਤੇ ਗਏ ਕਿ ਕਰਮਜੀਤ ਕੌਰ ਨੂੰ ਵਾਪਸ ਪੰਜਾਬ ਭੇਜਿਆ ਜਾਵੇ, deport ਕੀਤਾ ਜਾਵੇ। ਤਾਂ ਦੱਸ ਦਈਏ ਕਿ ਜਦੋਂ ਬੀਤੇ ਦਿਨੀ ਹੀ ਸੱਤ ਸੌ ਵਿਦਿਆਰਥੀਆਂ ਨੂੰ deport ਕਰਨ ਦੀ ਖਬਰ ਜਿਹੜੀ ਹੈ ਉਹ ਸਾਹਮਣੇ ਆਈ ਸੀ ਤਾਂ ਉਸ ਤੋਂ ਬਾਅਦ ਪੁਲਿਸ ਵੀ ਐਕਸ਼ਨ ਦੇ ਵਿੱਚ ਨਜ਼ਰ ਆਈ ਸੀ ਤੇ ਜਲੰਧਰ ਦੇ ਡੀਸੀ ਦਾ ਵੀ ਐਕਸ਼ਨ ਜਿਹੜਾ ਉਹ ਦੇਖਣ ਨੂੰ ਮਿਲਿਆ ਸੀ।
ਦਰਅਸਲ ਕਾਰਵਾਈ ਜਿਹੜੀ ਹੈ ਉਹ ਜਲੰਧਰ ਦੇ ਡੀਸੀ ਦੇ ਵੱਲੋਂ ਕੀਤੀ ਗਈ ਸੀ। ਜੇਕਰ ਗੱਲ ਕਰੀਏ ਤਾਂ ਕੈਨੇਡਾ ਦੇ ਵਿੱਚ ਸੱਤ ਸੌ ਵਿਦਿਆਰਥੀਆਂ ਨੂੰ ਡਿਪੋਰਟੇਸ਼ਨ ਨੋਟਿਸ ਜਾਰੀ ਹੋਣ ਤੋਂ ਬਾਅਦ ਜਲੰਧਰ ਦੇ ਡੀਸੀ ਨੇ migration services green park firm ਦਾ ਲਾਇਸੈਂਸ ਜਿਹੜਾ ਸੀ ਉਹ ਰੱਦ ਕਰ ਦਿੱਤਾ ਸੀ। ਇਹ ਕਾਰਵਾਈ Punjab Travel Professional Regulation Act ਦੋ ਹਜ਼ਾਰ ਚੌਦਾਂ ਦੀ ਧਾਰਾ ਚਾਰ ਅਤੇ ਛੇ ਦੇ ਐਕਟ ਦੇ ਤਹਿਤ ਕੀਤੀ ਗਈ ਸੀ। ਡੀਸੀ ਨੇ ਇਹ ਗੱਲ ਕਹੀ ਸੀ ਕਿ ਜਿਸ ਵਿਅਕਤੀ ਦਾ ਪੁਲਿਸ ਰਿਕਾਰਡ ਸਹੀ ਨਹੀਂ ਹੈ, ਉਸ ਨੂੰ ਟਰੈਵਲ ਕਾਰੋਬਾਰ ਚਲਾਉਣ ਦੀ ਇਜਾਜ਼ਤ ਨਹੀਂ ਦਿੱਤੀ ਜਾ ਸਕਦੀ। ਐਕਟ ਦੀ ਧਾਰਾ ਚਾਰ ਅਤੇ ਛੇ ਲਾਇਸੈਂਸ ਨੂੰ ਰੱਦ ਕਰਨ ਬਾਰੇ ਸਪਸ਼ਟ ਕਰਦੀ ਹੈ ਕਿ ਜਦੋਂ ਵੀ ਸਮਰੱਥ ਅਥਾਰਟੀ ਨੂੰ ਪੁਲਿਸ ਰਿਕਾਰਡ ਅਨੁਸਾਰ ਲਾਇਸੈਂਸ ਧਾਰਕਾਂ ਦੇ ਕਿਸੇ ਅਜਿਹੇ ਅਪਰਾਧ ਦੇ ਵਿੱਚ ਸ਼ਾਮਲ ਹੋਣ ਦੀ ਸੂਚਨਾ ਪ੍ਰਾਪਤ ਹੁੰਦੀ ਹੈ ਜੋ ਲਾਇਸੈਂਸ ਦੇ ਨਿਯਮਾਂ ਅਤੇ ਸ਼ਰਤਾਂ ਦੀ ਉਲੰਘਣਾ ਕਰਦਾ ਹੈ, ਸਮਰੱਥ ਅਥਾਰਟੀ ਲਾਇਸੈਂਸ ਨੂੰ ਰੱਦ ਕਰ ਸਕਦੀ ਹੈ। ਜਿਸ ਤੋਂ ਬਾਅਦ ਡੀਸੀ ਨੇ ਐਕਸ਼ਨ ਲੈਂਦਿਆਂ ਇਹਨਾਂ ਦਾ ਲਾਇਸੈਂਸ ਜਿਹੜਾ ਸੀ ਉਹ ਰੱਦ ਕਰ ਦਿੱਤਾ ਸੀ। ਪਰ ਹੁਣ ਬੇਹੱਦ ਹੀ ਦੁਖਦਾਈ ਖਬਰ ਹੈ ਕਿ ਪੰਜਾਬਣ ਜਿਹੜੀ ਸੀ ਕਰਮਜੀਤ ਕੌਰ, ਉਸ ਨੂੰ ਕੈਨੇਡਾ ਤੋਂ deport ਕੀਤਾ ਜਾ ਰਿਹਾ ਹੈ। ਜਾਲੀ ਦਸਤਾਵੇਜ਼ ਤੇ ਜਾਲੀ ਤਰੀਕੇ ਤੋਂ ਕੈਨੇਡਾ ਜਾਣ ਦੇ ਆਰੋਪ ਜਿਹੜੇ ਨੇ ਉਹ ਕਰਮਜੀਤ ਕੌਰ ਤੇ ਲੱਗੇ ਨੇ। ਹੋਰ ਵੱਡੀਆਂ ਅਪਡੇਟਸ ਦੇ ਲਈ ਤੁਸੀਂ ਜੁੜੇ ਰਹੋ Live Punjabi Tv ਦੇ ਨਾਲ।
Live Punjabi Tv ਹੁਣ ਭਾਰਤ ਵਿੱਚ Jio T V, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਤੁਸੀਂ ਸਾਨੂੰ Amazon Fire T V, Daily Hunt ਤੇ eBaba ਤੇ ਦੇਖ ਸਕਦੇ ਹੋ। U S A, Canada, Australia, New Zealand ਤੇ ਯੂਰਪ ਦੇ ਹਰ ਵੱਡੇ I P T V platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi Tv.